ਝੂਟੇ ਮਾਟੇ ਖੰਡ ਘਿਓ ਖਾਤੇ, ਝੂਟੇ ਮਾਟੇ ਖੰਡ ਘਿਓ ਖਾਤੇ, ਨਜ਼ਾਰੇ ਆਈ ਜਾਂਦੇ ਐ, ਆਨੰਦ ਆਈ ਜਾਂਦਾ ਐ। ਆਜੋ ਭਾਈ ਝੂਟ ਲੋ, ਪੀਂਘ ਹੁਲਾਰੇ ਲੈਂਦੀ। ਓਏ ਆਜੋ ਸੰਗ ਤੇ ਝੂਟ ਲੋ, ਪੀਂਘ ਹੁਲਾਰੇ ਲੈਂਦੀ। ਜਿਵੇਂ ਝੂਲੇ 'ਚ ਬਹਿ ਕੇ ਆਨੰਦ ਆਉਂਦਾ ਨਾ, ਐਨ ਰਿਲੈਕਸ ਹੁੰਦਾ ਬੰਦਾ, ਉਵੇਂ ਜਦੋਂ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਜਪਜੀ ਸਾਹਿਬ ਪੜ੍ਹਦਾ ਹੈ ਨਾ ਗੁਰਸਿੱਖ, ਉਹਨੂੰ ਫਿਰ ਐਨ ਦਰਗਾਹੀ ਝੂਟੇ ਆਉਂਦੇ ਆ ਫਿਰ। ਐਨ ਫਿਰ ਆਨੰਦ ਬੱਝਦਾ ਜ਼ਿੰਦਗੀ ਦਾ। ਇਹ ਖੇੜਾ ਬਣਿਆ ਰਵੇ ਗੁਰਸਿੱਖ ਦੀ ਜ਼ਿੰਦਗੀ 'ਚ, ਖੁਸ਼ੀਆਂ ਰਹਿਣ, ਆਨੰਦ ਰਹਿਣ, ਕਦੇ ਮੱਥੇ ਤੇ ਤਿਉੜੀ ਨਾ ਰਵੇ। ਤੇ ਗੁਰੂ ਸਿੱਖ ਤਾਂ ਸਦਾ ਹੀ ਆਨੰਦ 'ਚ ਹੈ। ਕਿਉਂ? ਸਾਨੂੰ ਸਤਿਗੁਰੂ ਜੋ ਪੂਰਾ ਮਿਲਿਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਚਲੋ ਜੀ, ਲਓ ਆਨੰਦ।